ਫਗਵਾੜਾ ਦੇ ਨਜ਼ਦੀਕੀ ਪਿੰਡ ਪਲਾਹੀ ਤੋਂ ਰਾਮਗੜ੍ਹ ਪਿੰਡ ਦੇ ਦਰਮਿਆਨ ਸਥਿਤ ਸਰਕਾਰੀ ਕੂੜੇ ਦੇ ਡੰਪ ਵਿਖੇ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਪਿਛਲੇ 2 ਮਹੀਨੇ ਤੋਂ ਲਗਾਤਾਰ ਹੀ ਡੰਪ ਤੇ ਲੱਗੀ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਮਨਦੀਪ ਸਿੰਘ ਨੇ ਦੱਸਿਆ ਕਿ ਪਿਛਲੇ 2 ਮਹੀਨੇ ਤੋਂ ਸਰਕਾਰੀ ਕੂੜੇ ਦੇ ਡੰਪ ਤੇ ਅੱਗ ਲੱਗੀ ਰਹਿੰਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਲੱਗੀ ਹੋਈ ਸੀ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਰੋਜ਼ਾਨਾ ਹੀ ਦੋ ਵਾਰ ਅੱਗ ਬੁਝਾਉਣ ਲਈ ਆਉਣਾ ਪੈਂਦਾ ਹੈ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਨ੍ਹਾਂ ਵੱਲੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਦੱਸਿਆ ਜਾ ਚੁੱਕਾ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਇਸ ਅੱਗ ਦਾ ਉਚਿਤ ਹੱਲ ਕੀਤਾ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕਿਆ ਨਾਮ ਹੈ ਆਪਣਾ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ, ਫਗਵਾੜਾ ਫਾਇਰ ਬ੍ਰਿਗੇਡ ਤੋਂ ਜੀ।
ਹਾਂਜੀ, ਅੱਜ ਤੁਸੀਂ ਇੱਥੇ ਗੱਡੀ ਲੈ ਕੇ ਇੱਥੇ ਆਏ, ਕੀ ਵਾਕਿਆ ਕੀ ਹੋਇਆ ਇੱਥੇ ਭਾਜੀ?
ਇਹ ਸਰ, ਇਹ ਸਰਕਾਰੀ ਕੂੜੇ ਦਾ ਡੰਪ ਆ ਜੀ।
ਕਿਹੜੀ ਜਗ੍ਹਾ ਡੰਪ ਹੈ ਜੀ?
ਇਹ ਪਲਾਹੀ ਤੇ ਧਰਮਗੜ੍ਹ ਦੇ ਸੈਂਟਰ 'ਚ ਪੈਂਦਾ ਜੀ। ਤੇ ਇੱਥੇ ਅੱਗ ਲੱਗੀ ਨੂੰ 2 ਮਹੀਨੇ ਤੋਂ ਉੱਪਰ ਹੋ ਗਏ ਜੀ। ਡੇਲੀ ਆਉਂਦੇ ਆ ਜੀ। ਤੇ ਅੱਗ ਬਹੁਤ ਜ਼ਿਆਦਾ, ਬਾਕੀ ਤੁਸੀਂ ਦੇਖ ਹੀ ਲਿਆ ਜੀ, ਧੂੰਆਂ ਕਿੰਨਾ ਹੁੰਦਾ ਜੀ। ਲੋਕ ਬਹੁਤ ਪਰੇਸ਼ਾਨ ਹੈ ਆਲੇ ਦੁਆਲੇ ਦੇ ਜੀ।
ਜਿਹੜੀ 2 ਮਹੀਨੇ ਤੋਂ ਅੱਗ ਲੱਗੀ ਹੋਈ ਹੈ, ਇਹਦੇ ਵਿੱਚ ਤੁਸੀਂ ਡੇਲੀ ਆਉਂਦੇ ਆ, ਕਦੀ ਸਵੇਰੇ ਗੱਡੀ ਲੈ ਕੇ, ਕਦੀ ਰਾਤੀ ਲੈ ਕੇ ਗੱਡੀ ਆਉਂਦੇ ਆ।
ਹਾਂਜੀ।
ਇਸ ਰਿਲੇਟਡ ਤੁਸੀਂ ਕਿਸੇ ਸੀਨੀਅਰ ਉੱਚ ਅਧਿਕਾਰੀ ਨਾਲ ਗੱਲ ਕੀਤੀ ਹੈ ਵੀ ਇੱਥੇ ਰੋਜ਼ ਦੀ ਅੱਗ ਲੱਗ ਬੁਝਾਉਣ ਨੂੰ ਸਾਨੂੰ ਦੋ ਗੱਡੀਆਂ ਜਾਣੀ ਜਾਂਦੀਆਂ ਆ, ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ?
ਪੱਕਾ ਹੱਲ ਉਹ ਕਿਹਾ ਤਾਂ ਉਹਨਾਂ ਨੂੰ ਕਈ ਵਾਰ ਆ ਜੀ, ਪਰ ਉਹ ਕਹਿ ਦਿੰਦੇ ਆ ਬਈ ਇਹ ਤੁਹਾਡਾ ਕੰਮ ਆ, ਤੁਸੀਂ ਕਰੋ ਜੀ।
ਤੁਹਾਨੂੰ ਆਉਣ ਦੇ ਵਿੱਚ ਉੱਥੋਂ ਫਗਵਾੜਾ ਸ਼ਹਿਰ ਤੋਂ ਇੱਥੇ ਆਉਣ ਦੇ ਵਿੱਚ ਰਾਮਗੜ੍ਹ ਤੱਕ ਪਹੁੰਚਣ ਲਈ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
ਦਿੱਕਤ ਪਰੇਸ਼ਾਨੀ ਇਹੀ ਹੈ ਵੀ ਲੋਕ ਸਾਈਡ ਨਹੀਂ ਦਿੰਦੇ ਜੀ।
ਫਗਵਾੜਾ ਦੇ ਨਜ਼ਦੀਕੀ ਪਿੰਡ ਪਲਾਹੀ ਤੋਂ ਰਾਮਗੜ੍ਹ ਪਿੰਡ ਦੇ ਦਰਮਿਆਨ ਸਥਿਤ ਸਰਕਾਰੀ ਕੂੜੇ ਦੇ ਡੰਪ ਵਿਖੇ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਪਿਛਲੇ 2 ਮਹੀਨੇ ਤੋਂ ਲਗਾਤਾਰ ਹੀ ਡੰਪ ਤੇ ਲੱਗੀ ਹੋਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਫਾਇਰ ਬ੍ਰਿਗੇਡ ਦੇ ਅਧਿਕਾਰੀ ਮਨਦੀਪ ਸਿੰਘ ਨੇ ਦੱਸਿਆ ਕਿ ਪਿਛਲੇ 2 ਮਹੀਨੇ ਤੋਂ ਸਰਕਾਰੀ ਕੂੜੇ ਦੇ ਡੰਪ ਤੇ ਅੱਗ ਲੱਗੀ ਰਹਿੰਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਲੱਗੀ ਹੋਈ ਸੀ। ਉਨ੍ਹਾਂ ਕਿਹਾ ਕਿ ਉਨ੍ਹਾਂ ਨੂੰ ਰੋਜ਼ਾਨਾ ਹੀ ਦੋ ਵਾਰ ਅੱਗ ਬੁਝਾਉਣ ਲਈ ਆਉਣਾ ਪੈਂਦਾ ਹੈ। ਉਨ੍ਹਾਂ ਦੱਸਿਆ ਕਿ ਇਸ ਬਾਬਤ ਉਨ੍ਹਾਂ ਵੱਲੋਂ ਸੀਨੀਅਰ ਅਧਿਕਾਰੀਆਂ ਨੂੰ ਵੀ ਦੱਸਿਆ ਜਾ ਚੁੱਕਾ ਹੈ। ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਲੋਕਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਇਸ ਅੱਗ ਦਾ ਉਚਿਤ ਹੱਲ ਕੀਤਾ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰ, ਕਿਆ ਨਾਮ ਹੈ ਆਪਣਾ ਜੀ?
ਮੇਰਾ ਨਾਮ ਮਨਦੀਪ ਸਿੰਘ ਜੀ, ਫਗਵਾੜਾ ਫਾਇਰ ਬ੍ਰਿਗੇਡ ਤੋਂ ਜੀ।
ਹਾਂਜੀ, ਅੱਜ ਤੁਸੀਂ ਇੱਥੇ ਗੱਡੀ ਲੈ ਕੇ ਇੱਥੇ ਆਏ, ਕੀ ਵਾਕਿਆ ਕੀ ਹੋਇਆ ਇੱਥੇ ਭਾਜੀ?
ਇਹ ਸਰ, ਇਹ ਸਰਕਾਰੀ ਕੂੜੇ ਦਾ ਡੰਪ ਆ ਜੀ।
ਕਿਹੜੀ ਜਗ੍ਹਾ ਡੰਪ ਹੈ ਜੀ?
ਇਹ ਪਲਾਹੀ ਤੇ ਧਰਮਗੜ੍ਹ ਦੇ ਸੈਂਟਰ 'ਚ ਪੈਂਦਾ ਜੀ। ਤੇ ਇੱਥੇ ਅੱਗ ਲੱਗੀ ਨੂੰ 2 ਮਹੀਨੇ ਤੋਂ ਉੱਪਰ ਹੋ ਗਏ ਜੀ। ਡੇਲੀ ਆਉਂਦੇ ਆ ਜੀ। ਤੇ ਅੱਗ ਬਹੁਤ ਜ਼ਿਆਦਾ, ਬਾਕੀ ਤੁਸੀਂ ਦੇਖ ਹੀ ਲਿਆ ਜੀ, ਧੂੰਆਂ ਕਿੰਨਾ ਹੁੰਦਾ ਜੀ। ਲੋਕ ਬਹੁਤ ਪਰੇਸ਼ਾਨ ਹੈ ਆਲੇ ਦੁਆਲੇ ਦੇ ਜੀ।
ਜਿਹੜੀ 2 ਮਹੀਨੇ ਤੋਂ ਅੱਗ ਲੱਗੀ ਹੋਈ ਹੈ, ਇਹਦੇ ਵਿੱਚ ਤੁਸੀਂ ਡੇਲੀ ਆਉਂਦੇ ਆ, ਕਦੀ ਸਵੇਰੇ ਗੱਡੀ ਲੈ ਕੇ, ਕਦੀ ਰਾਤੀ ਲੈ ਕੇ ਗੱਡੀ ਆਉਂਦੇ ਆ।
ਹਾਂਜੀ।
ਇਸ ਰਿਲੇਟਡ ਤੁਸੀਂ ਕਿਸੇ ਸੀਨੀਅਰ ਉੱਚ ਅਧਿਕਾਰੀ ਨਾਲ ਗੱਲ ਕੀਤੀ ਹੈ ਵੀ ਇੱਥੇ ਰੋਜ਼ ਦੀ ਅੱਗ ਲੱਗ ਬੁਝਾਉਣ ਨੂੰ ਸਾਨੂੰ ਦੋ ਗੱਡੀਆਂ ਜਾਣੀ ਜਾਂਦੀਆਂ ਆ, ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ?
ਪੱਕਾ ਹੱਲ ਉਹ ਕਿਹਾ ਤਾਂ ਉਹਨਾਂ ਨੂੰ ਕਈ ਵਾਰ ਆ ਜੀ, ਪਰ ਉਹ ਕਹਿ ਦਿੰਦੇ ਆ ਬਈ ਇਹ ਤੁਹਾਡਾ ਕੰਮ ਆ, ਤੁਸੀਂ ਕਰੋ ਜੀ।
ਤੁਹਾਨੂੰ ਆਉਣ ਦੇ ਵਿੱਚ ਉੱਥੋਂ ਫਗਵਾੜਾ ਸ਼ਹਿਰ ਤੋਂ ਇੱਥੇ ਆਉਣ ਦੇ ਵਿੱਚ ਰਾਮਗੜ੍ਹ ਤੱਕ ਪਹੁੰਚਣ ਲਈ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ?
ਦਿੱਕਤ ਪਰੇਸ਼ਾਨੀ ਇਹੀ ਹੈ ਵੀ ਲੋਕ ਸਾਈਡ ਨਹੀਂ ਦਿੰਦੇ ਜੀ।